ਲੁਧਿਆਣਾ ਦੇ ਸੂਡਾ ਮੁਹੱਲੇ ਵਿੱਚ ਵਾਪਰਿਆ ਹੈ ਵੱਡਾ ਹਾਦਸਾ। ਆਨੰਦ ਮਹਿੰਦਰਾ ਦਾ ਸੌ ਸਾਲ ਤੋਂ ਵੀ ਪੁਰਾਣਾ ਘਰ ਬਰਸਾਤਾਂ ਕਾਰਨ ਢਹਿ ਢੇਰੀ ਹੋ ਗਿਆ। ਪਿਛਲੇ ਸਤਾਈ ਘੰਟਿਆਂ ਤੋਂ ਗਲੀ ਵਿੱਚ ਹੀ ਖਿਲਰਿਆ ਪਿਆ ਹੈ ਮਲਬਾ। ਨਾ ਤਾਂ ਪ੍ਰਸ਼ਾਸਨ ਵੱਲੋਂ ਇਸ ਨੂੰ ਹਟਾਇਆ ਗਿਆ ਤੇ ਨਾ ਹੀ ਕੋਈ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ। ਇਲਾਕੇ ਦੇ ਗੁਆਂਢੀ ਲੋਕ ਦਾ ਕਹਿਣਾ ਹੈ ਕਿ ਇਹ ਮਲਬਾ ਨਾ ਸਿਰਫ ਉਹਨਾਂ ਦੀ ਰੋਜ਼ਾਨਾ ਜ਼ਿੰਦਗੀ ਪ੍ਰਭਾਵਿਤ ਕਰ ਰਿਹਾ ਹੈ, ਸਗੋਂ ਵੱਡੇ ਹਾਦਸੇ ਦਾ ਕਾਰਨ ਵੀ ਬਣ ਸਕਦਾ ਹੈ। ਹੁਣ ਲੋਕਾਂ ਦੀ ਸਿਰਫ ਇਹੀ ਮੰਗ ਹੈ ਕਿ ਪ੍ਰਸ਼ਾਸਨ ਤੁਰੰਤ ਕਾਰਵਾਈ ਕਰੇ, ਮਲਬਾ ਹਟਾਵੇ ਅਤੇ ਸੁਰੱਖਿਆ ਪ੍ਰਬੰਧ ਯਕੀਨੀ ਬਣਾਏ ਜਾਣ, ਤਾਂ ਜੋ ਅੱਗੇ ਹੋਣ ਵਾਲੇ ਕਿਸੇ ਵੱਡੇ ਹਾਦਸੇ ਤੋਂ ਬਚਿਆ ਜਾਵੇ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਵਧੀਆ ਜੀ, ਮੇਰਾ ਨਾਮ ਸਰ ਨਿਤਿਸ਼ ਕੁਮਾਰ ਹੈ। ਆਹ ਹਾਂਜੀ ਹਾਂਜੀ, ਆਹ ਸਾਹਮਣੇ ਮੇਰਾ ਘਰ ਆ ਜੀ।
ਇੱਥੋਂ ਦੇ ਹੀ ਰਹਿਣ ਵਾਲੇ ਹੋ?
ਤੇ ਆ ਤੁਸੀਂ ਆਹ ਦੇਖ ਲਓ, ਛੱਬੀ ਘੰਟੇ ਤੋਂ ਉੱਤੇ ਹੋ ਚੁੱਕਿਆ ਵਾ, ਨਾ ਇੱਥੇ ਕੋਈ ਬੰਦਾ ਆ ਕੇ ਕਾਰਪੋਰੇਸ਼ਨ ਦਾ ਖੜਿਆ, ਨਾ ਕੋਈ ਐਮਐਲਏ, ਨਾ ਕੋਈ ਕੌਂਸਲਰ, ਕੋਈ ਵੀ ਬੰਦਾ ਇੱਥੇ ਨਹੀਂ ਆਇਆ।
ਜੀ।
ਖੰਭਾ ਦੇਖੋ, ਅਸੀਂ ਮੈਂ ਆਪ ਚੱਕ ਕੇ ਸਾਈਡ ਤੇ ਕੀਤਾ ਵਾ। ਰਾਤ ਨੂੰ ਐਕਟਿਵਾ ਵਗੈਰਾ ਅੰਦਰ ਲੰਘਾਣੀ ਹੋਵੇ, ਕੋਈ ਬੰਦਾ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਕਿਹੜਾ ਇਲਾਕਾ ਹੈ, ਕਿਹੜੀ ਗਲੀ ਹੈ
ਇਹ ਸੂਦਾ ਮਹੱਲਾ ਦਰੇਸੀ ਰੋਡ ਪੈਂਦਾ ਜੀ। ਹਾਂਜੀ, ਵਾਰਡ ਨੰਬਰ ਕਿੰਨਾ ਆਪਣਾ?
ਤੇ ਵਾਰਡ ਕਿਹੜਾ ਪੈਂਦਾ?
ਚੁਰਾਸੀ।
ਚੁਰਾਸੀ ਨੰਬਰ ਪੈਂਦਾ ਜੀ ਵਾਰਡ।
ਚੁਰਾਸੀ ਨੰਬਰ ਵਾਰਡ ਤੇ ਕੌਂਸਲਰ।
ਹਾਂਜੀ ਹਾਂਜੀ, ਕੋਈ ਐਮਐਲਏ ਨਹੀਂ, ਕੋਈ ਕੌਂਸਲਰ ਨਹੀਂ। ਬਹੁਤ ਬੁਰਾ ਹਾਲ ਆ। ਲਾਈਟਾਂ ਬੰਦ ਆ, ਇੰਟਰਨੈਟ ਬੰਦ ਆ, ਕੇਬਲ ਬੰਦ ਆ, ਸਭ ਕੁਝ ਬੰਦ ਆ, ਪਾਣੀ ਵੀ ਹੈ ਨਹੀਂ ਹਜੇ ਤੱਕ ਘਰੇ। ਬਹੁਤ ਬੁਰੇ ਹਾਲ ਆ। ਪੂਰੀ ਗਲੀ 'ਚ ਆ ਦੇਖੋ, ਸਾਰਾ ਭਰਿਆ ਪਿਆ ਵਾ। ਕੋਈ ਵੀ ਬੰਦਾ ਇੱਥੇ ਨਹੀਂ ਆਇਆ ਅਜੇ ਤੱਕ। ਚੌਵੀ ਘੰਟੇ ਤੋਂ ਉੱਪਰ ਹੋ ਗਏ, ਥੱਕ ਹਾਰ ਕੇ ਅਸੀਂ।
ਤੁਹਾਡੇ ਵੱਲੋਂ ਕੰਪਲੇਂਟ ਕੀਤੀ ਗਈ?
ਕੰਪਲੇਂਟਾਂ ਸਰ ਬਹੁਤ ਕਰਤੀਆਂ ਹੋਈਆਂ ਸਾਰਿਆਂ ਨੂੰ, ਕਾਰਪੋਰੇਸ਼ਨ ਵੀ ਜਾਏ ਆ, ਬਿਜਲੀ ਦਫ਼ਤਰ ਵੀ ਜਾਏ ਆ, ਸਾਰੇ ਪਾਸੇ ਜਾਏ ਆ, ਕੋਈ ਹੱਲ ਨਹੀਂ ਹੋ ਰਿਹਾ।
ਕੀ ਲੱਗਦਾ ਹੁਣ ਕਿੰਨੇ ਸਮੇਂ ਦੇ ਵਿੱਚ ਤੁਹਾਡਾ ਕੋਈ ਹੱਲ ਹੋਏਗਾ?
ਦੇਖੋ ਭਾਈ, ਜੋ ਬੰਦੇ ਕਹਿ ਰਹੇ ਉਹ ਤਾਂ ਕਹਿ ਰਹੇ ਕਿ ਤਿੰਨ ਚਾਰ ਦਿਨ ਤਾਂ ਲੱਗ ਹੀ ਜਾਣੇ ਆ, ਹਨਾ?
ਹੱਲ ਕੀ ਤੂੰ ਪਬਲਿਕ ਨੇ ਤਾਂ ਕਰਨਾ ਨਹੀਂ ਜੀ।
ਤਿੰਨ ਚਾਰ ਦਿਨ ਇੱਦਾਂ ਹੀ ਬਿਨਾਂ ਲਾਈਟ ਤੋਂ ਰਿਹਾ
ਆ ਤਿੰਨ ਚਾਰ ਦਿਨ ਇੱਦਾਂ ਹੀ ਰਹਿਣਾ ਪੈਣਾ। ਹਾਂਜੀ, ਦੱਸੋ ਕਿੱਦਾਂ ਰਵਾਂਗੇ ਬੰਦੇ? ਇਹ ਤਾਂ ਹੁਣ ਸਰ ਪ੍ਰਕਾਸ਼ ਉਹਨੂੰ ਚਾਹੀਦਾ ਵਾ ਕਿ ਕੀ ਹੱਲ ਕਰਨਾ, ਕੀ ਨਹੀਂ ਕਰਨਾ। ਭਾਜੀ ਇਹ ਸੂਦਾ ਮਹੱਲੇ ਦਰੇਸੀ ਗਰਾਊਂਡ ਦੀ।
ਮੰਗ ਕੀ ਕਰ ਸਰ, ਇਸ ਤੋਂ ਪਹਿਲਾਂ ਵੀ ਬਿਲਡਿੰਗ ਕਾਫੀ ਜ਼ਿਆਦਾ ਪੁਰਾਣੀ ਹੈ, ਸੌ ਸਾਲ ਤੋਂ ਵੱਧ ਪੁਰਾਣੀ ਦੱਸੀ ਜਾ ਰਹੀ ਹੈ।
ਇਹ
ਇਸ ਤੋਂ ਪਹਿਲਾਂ ਵੀ ਇਹ ਬਿਲਡਿੰਗ ਗਿਰੀ ਕਦੀ?
ਪਹਿਲਾਂ ਸਰ ਗਿਰਦੇ ਸੀ, ਮਾੜੇ ਮੋਟੇ ਪੱਥਰ ਪੁੱਥਰ ਗਿਰ ਜਾਂਦੇ ਸੀਗੇ, ਅਸੀਂ ਆਪ ਹੀ ਚੱਕ ਚੱਕ ਕੇ ਸਾਈਡ ਤੇ ਕਰ ਦਿੰਦੇ ਸੀਗੇ, ਸਫਾਈ ਵਾਲੇ ਸਾਈਡ ਤੇ ਕਰ ਦਿੰਦੇ ਸੀਗੇ। ਹੁਣ ਵੀ ਸਵੇਰੇ ਪਹਿਲਾਂ ਗਿਰਿਆ, ਫਿਰ ਅਸੀਂ ਰੱਸੀਆਂ ਲਾ ਕੇ ਆਪ ਹੀ ਗਲੀ ਬੰਦ ਕੀਤੀ ਆ। ਪਰ ਜਿੱਦਾਂ ਹੀ ਮੀਂਹ ਥੋੜ੍ਹਾ ਜ਼ਿਆਦਾ ਹਨੇਰੀ ਨੂਰੀ ਚੱਲੀ ਆ, ਇਹ ਸਾਰਾ ਹੀ ਗਿਰਦਾ।
ਹੁਣ ਵੀ ਇਸ ਇਮਾਰਤ ਦਾ ਜਿਹੜਾ ਖਸਤਾ ਹਾਲ ਹੋਈ ਪਈ ਹੈ, ਕੀ ਲੱਗਦਾ ਹਜੇ ਵੀ ਡਰ ਬਣਿਆ ਹੋਇਆ ਲੋਕਾਂ ਨੂੰ?
ਇਹ ਡਰ ਬਣੇ ਰਹੂਗਾ ਸਰ, ਕਿਸੇ ਦੇ ਉੱਪਰ ਗਿਰ ਨਾ ਜਾਵੇ।
ਨਹੀਂ, ਆ ਦੇਖੋ ਨਾ ਸਰ ਜੀ, ਤੁਸੀਂ ਉੱਪਰ ਉਹ ਮਾਰੋ, ਦੇਖੋ ਉਹ ਛੱਤ ਬਿਨਾਂ ਸਪੋਰਟ ਤੋਂ ਖੜੀ ਹੈ।
ਉਹ ਦੇਖੋ ਤੁਸੀਂ ਕਿੰਨਾ ਬੁਰਾ ਹਾਲ ਆ। ਇਹ ਗਿਰ ਗਈ ਤਾਂ ਸਰ ਬੰਦਾ ਬਚੂਗਾ ਥੋੜ੍ਹੀ। ਹੁਣ ਚੌਵੀ ਘੰਟੇ ਹੋ ਗਏ ਆ, ਆਹ ਸਾਰਾ ਰਸਤਾ ਬੰਦ ਹੋਏ ਨੂੰ, ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਥੱਲੇ ਬੰਦਾ ਹੈ ਕਿ ਨਹੀਂ ਹੈ ਕੋਈ।
ਜੀ ਜੀ
ਕਿ ਥੱਲੇ ਬੰਦਾ, ਹੁਣ ਤਾਂ ਕੋਈ ਬੰਦਾ ਇਹਨੂੰ ਮਲਬਾ ਚੱਕੂਗਾ ਤਾਂ ਪਤਾ ਲੱਗੂਗਾ ਕਿ ਥੱਲੇ ਕੋਈ ਬੰਦਾ ਵਾ ਜਾਂ ਬੱਚਾ ਵਾ ਜਾਂ ਕੋਈ ਜਾਨਵਰ ਆ। ਹਜੇ ਤਾਂ ਇੱਕ ਸਕੂਟਰੀ ਸੀ ਥੱਲੇ, ਅਸੀਂ ਉਹ ਆਪ ਕੱਢੀ ਬਾਹਰ। ਅਸੀਂ ਆਪ ਹੀ ਗਲੀ ਵਾਲੇ ਚਾਰ ਪੰਜ ਬੰਦੇ ਰਲ ਕੇ ਸਕੂਟਰੀ ਬਾਹਰ ਕੱਢੀ ਆ। ਹੁਣ ਦੇਖੋ ਥੱਲੇ ਕੁਛ ਨਹੀਂ ਪਤਾ ਸਾਨੂੰ ਇਹਦੇ ਥੱਲੇ ਕੀ ਆ ਕੀ ਨਹੀਂ ਆ।
ਜੀ ਜੀ ਜੀ।